ਅਸੀਂ ਤਾਂ ਕਦੇ ਨਹੀਂ ਸੀ ਕਿਸੇ ਦੇ ਮੂਹਰੇ ਬੋਲੀਆਂ, ਤੇਰੀ ਕਿੱਡੀ ਗਿੱਠ ਦੀ ਲੁਤਰੋਂ ਲੱਗੀ ਹੋਈ ਆ।
ਬੁਢਾਪਾ ਕੱਲਾ ਨਹੀਂ ਆਉਂਦਾ, ਰੁੱਗ ਭਰ ਕੇ ਬਿਮਾਰੀਆਂ ਦਾ ਨਾਲ ਲੈ ਕੇ ਆਉਂਦਾ।
ਧੀ ਦੇ ਮਾਪੇ ਨਾ ਧੀ ਦੇ ਕੇ ਪੁੱਤ ਲੈਂਦੇ ਨੇ ਪੁੱਤ।
ਸਭ ਨੂੰ ਪੈਸੇ ਆਂਦੇ ਤਾਂ ਦਿੰਦੇ ਆ, ਪਰ ਖਰਚਾ ਨਹੀਂ ਦਿਖਦਾ।
ਤੁਸੀਂ 1 ਮਿੰਟ ਮੇਰੀ ਵੇਟ ਕਰੋ, ਮੈਂ 15 ਮਿੰਟਾਂ 'ਚ ਤਿਆਰ ਹੋ ਕੇ ਆਈ।
ਉਹ ਕੀ ਗੱਲ ਹੋ ਗਈ? ਆਏ ਕਾਸ਼ਨੀ ਦੇ ਫੁੱਲ ਵਾਂਗੂ ਮੁਰਝਾਈ ਜੀ ਲੱਗਦੀ ਆ, ਸੁੱਖ ਹੈ?
ਸੁੱਖ ਹੀ ਤਾਂ ਨਹੀਂ ਲੱਗਦੀ।
ਤੇਰੀ ਨਾ ਜਲੇਬੀ ਵਾਂਗੂ ਘੁਮਾ ਫਿਰਾ ਕੇ ਗੱਲ ਕਰਨ ਦੀ ਆਦਤ ਨਹੀਂ ਜਾਂਦੀ। ਉਹ ਸਿੱਧੀ ਕਦੇ ਠਾਹ ਸੋਟੇ ਵਾਂਗੂ ਵੀ ਗੱਲ ਕਰ ਲਿਆ ਕਰ।
ਅੱਜ ਭਾਬੀ ਦਾ ਫੋਨ ਆਇਆ ਸੀ, ਬੜੇ ਹੀ ਰੁੱਖੇ ਜਿਹੇ ਢੰਗ ਨਾਲ ਕਹਿੰਦੀ ਵੀ ਛੁੱਟੀਆਂ ਕੱਟਣ ਤਾਂ ਹਰ ਵਾਰੀ ਆ ਜਾਨੀ ਆ, ਕਦੀ ਆਪਦੀ ਮਾਂ ਦਾ ਵੀ ਪਤਾ ਲੈ ਲਿਆ ਕਰ।
ਅੱਛਾ, ਕੀ ਗੱਲ, ਠੀਕ ਨਹੀਂ ਹੈਗੀ ਮੰਮੀ?
ਉਹ ਕਹਿੰਦੀ ਸੀ ਵੀ ਮੰਮੀ ਨੂੰ ਝੋਲਾ ਝੋਲਾ ਦਿਸਣ ਲੱਗ ਗਿਆ। ਮੈਂ ਇਹ ਸੋਚਦੀ ਸੀ ਵੀ ਹੁਣ ਜਦੋਂ ਤੁਸੀਂ ਆਫਿਸ ਜਾਣਾ, ਮੈਨੂੰ ਮੰਮੀ ਵੱਲ ਛੱਡ ਦਿਓ ਤੇ ਜਦੋਂ ਵਾਪਸ ਆਉਂਗੇ ਉਦੋਂ ਮੈਨੂੰ ਲੈ ਆਇਓ।
ਚੱਲ ਠੀਕ ਆ ਫਿਰ, ਚੱਲ ਆ ਜਾ। ਹੁਣ ਸੋਚੀ ਕੀ ਜਾਨੀ ਆ, ਚੱਲ।
ਅੱਛਾ ਬਸ ਆਉਣੀ ਆ, ਤੁਸੀਂ 1 ਮਿੰਟ ਮੇਰੀ ਵੇਟ ਕਰੋ, ਮੈਂ 15 ਮਿੰਟਾਂ 'ਚ ਤਿਆਰ ਹੋ ਕੇ ਆਈ। ਲੈ ਆ ਗਿਆ ਜਾਮ। ਇੱਕ ਤਾਂ ਆਹ ਨਹਿਰ ਦੇ ਪੁਲ ਤੇ ਨਾ ਜਾਮ ਪੱਕਾ ਲੱਗਿਆ ਹੀ ਰਹਿੰਦਾ ਆ।
ਉਹ ਤੂੰ ਆਪਦੀ ਟੈਨਸ਼ਨ ਨਾ ਦਿਮਾਗ ਤੋਂ ਲਾਹ ਕੇ ਇੱਕ ਪਾਸੇ ਰੱਖ ਦੇ। ਤੂੰ ਫਿਕਰ ਨਾ ਕਰ, ਤੈਨੂੰ ਤੇਰੇ ਪੇਕੇ ਟਾਈਮ ਸਿਰੇ ਪਹੁੰਚਾ ਦੂੰਗਾ। ਵੀ ਤਕਰੀਬਨ ਹੈ ਨਾ ਮੈਂ 5:15 ਵਜੇ ਆਉਂਗਾ, ਬਸ ਤੂੰ ਤਿਆਰ ਰਹੀਂ।
ਲੈ ਆ ਕੀ ਗੱਲ ਹੋਈ, ਤੁਸੀਂ ਬਿਨਾਂ ਮਿਲੇ ਮੰਮੀ ਨੂੰ ਜਾਓਗੇ? ਤੁਸੀਂ ਅੰਦਰ ਆਓ, ਮੰਮੀ ਨੂੰ ਮਿਲ ਕੇ ਤਾਂ ਜਾਓ ਇੱਕ ਵਾਰੀ।
ਸ਼ਾਮੀ ਆਉਣਾ ਹੀ ਆ, ਉਦੋਂ ਮਿਲ ਲੂੰਗਾ।
ਲੈ ਸ਼ਾਮ ਨੂੰ ਦੁਬਾਰਾ ਫੇਰ ਮਿਲ ਲਿਓ, ਆ ਜਾਓ ਹੁਣ ਤੁਸੀਂ।
ਉਹ ਵੀ ਨਾ ਬਾਬਾ ਬਸ ਬਾਅਦ ਜੀ ਪੈ ਜਾਂਦੀ ਆ ਤੂੰ ਐ।
ਕੁੜੇ ਬਹੂ, ਦੇਖੀ ਤੇ ਬਾਹਰ ਮੈਨੂੰ ਲੱਗਦਾ ਕਿਸੇ ਦੀ ਗੱਡੀ ਆਈ ਆ, ਕਿਤੇ ਆਪਣੀ Gavi ਤਾਂ ਨਹੀਂ ਆ ਗਈ?
ਮੰਮੀ, ਤੁਹਾਨੂੰ ਤਾਂ ਨਾ ਐਵੇਂ ਹੀ ਨਾ ਆਪਣੀ ਧੀ ਦੇ ਭੁਲੇਖੇ ਪਏ ਰਹਿੰਦੇ ਨੇ। ਉਹ ਸਾਹਮਣੇ ਗੁੱਡੀ ਮਾਸੀ ਉਹਨਾਂ ਦੀ ਗੱਡੀ ਆਈ ਆ।
ਲੈ ਮੈਂ ਤੈਨੂੰ ਕਹਿੰਦੀ ਸੀ ਨਾ ਮੇਰੀ ਧੀ ਆਈ ਆ, ਮੈਨੂੰ ਤਾਂ Gavi ਦੇ ਆਉਣ ਦਾ ਪਹਿਲਾਂ ਹੀ ਪਤਾ ਲੱਗ ਗਿਆ ਸੀ। ਦੇਖ ਲੈ ਆ ਗਈ ਮੇਰੀ ਧੀ।
ਸਤਿ ਸ਼੍ਰੀ ਅਕਾਲ।
ਲੈ ਹੁਣ ਦੇ ਲੋ, ਆਪ ਮੂਹਰੇ ਹੋ ਕੇ ਮਿਲ।
ਲਾਉਣਾ ਪੈਂਦਾ, ਤੁਸੀਂ ਤਾਂ ਫਿਰ ਟੀਚਰ ਕਹਿਣਾ।
ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ।
ਕਿੱਦਾਂ ਹਾਲ ਚਾਲ ਤੁਹਾਡਾ?
ਹੋਰ ਤੁਸੀਂ ਦੱਸੋ, ਤੁਹਾਡੀ ਸਿਹਤ ਕਿੱਦਾਂ?
ਠੀਕ ਹੋ? ਠੀਕ ਆ ਪੁੱਤ, ਜਿਹੜਾ ਟਾਈਮ ਪਾਸ ਹੋਈ ਜਾਵੇ।
ਕੀ ਗੱਲ ਮੰਮੀ, ਇੰਨੀਆਂ ਅੱਖਾਂ ਕਰੋੜ ਕਰੋੜ ਕੇ ਦੇਖਣ ਲੱਗੀ ਹੋਈ ਸੀ, ਇੰਨੀ ਤੇਰੀ ਨਿਗਾਹ ਕਮਜ਼ੋਰ ਹੋ ਗਈ?
ਉਮਰ ਸਿਰ ਤਾਂ ਨਿਗਾਹ ਘਟਦੀ ਆ ਦੀਦੀ, ਨਾਲੇ ਇਹ ਕਿਹੜਾ ਮੁਟਿਆਰ ਨੇ ਜਿਹੜਾ ਇਹਨਾਂ ਨੇ ਫੁਲਕਾਰੀ ਕੱਢਣੀ ਆ।
ਉਹ ਗੱਲ ਤਾਂ ਇਹਦੀ ਵੀ ਸਹੀ ਹੈ, ਬੁਢਾਪਾ ਕੱਲਾ ਨਹੀਂ ਆਉਂਦਾ, ਰੁੱਗ ਭਰ ਕੇ ਬਿਮਾਰੀਆਂ ਦਾ ਨਾਲ ਲੈ ਕੇ ਆਉਂਦਾ। ਚਲ ਠੀਕ ਆ ਫਿਰ, ਸ਼ਾਮੀ ਰੈਡੀ ਰਹੀਂ ਤੂੰ, ਮੈਂ ਹੁਣ ਤਾਂ ਚੱਲਿਆ ਫਿਰ।
ਨਾ ਪੁੱਤ, ਐਵੇਂ ਕਿਵੇਂ ਜਾਨਾ ਤੂੰ? ਘੁੱਟ ਚਾਹ ਪਾਣੀ ਦੀ ਤਾਂ ਬੈਠ ਕੇ ਪੀ।
ਉਹ ਮੰਮੀ, ਜਦੋਂ ਸ਼ਾਮ ਨੂੰ ਆਇਆ, ਚਾਹ ਛੱਡ, ਮੈਂ ਦੁੱਧ 'ਚ ਪੱਤੀ ਪਵਾ ਕੇ ਪੀ ਲੂੰਗਾ।
ਨਾ ਪੁੱਤ, ਜਮਾਈ ਭਾਈ ਏਦਾਂ ਜਾਂਦਾ ਚੰਗਾ ਨਹੀਂ ਲੱਗਦਾ।
ਨਾ ਨਾ, ਮੈਂ ਆਫਿਸ, ਨਾ ਨਾ ਨਾ, ਪਲੀਜ਼ ਪਲੀਜ਼, ਮੈਂ ਨਾ ਆਫਿਸ ਤੋਂ ਲੇਟ ਹੋ ਰਿਹਾ, ਮੈਂ ਪਹਿਲਾਂ ਹੀ ਇਹਨੂੰ ਕਿਹਾ ਸੀਗਾ। ਸ਼ਾਮੀ ਮਿਲਦੇ ਹਾਂ ਆਪਾਂ, ਕੋਈ ਗੱਲ ਨਹੀਂ।
ਲੈ ਆ ਕੋਈ ਗੱਲ ਹੋਈ? ਨਾ ਚਾਹ ਨਾ ਪਾਣੀ। ਨਾ ਪੁੱਤ, ਤੂੰ ਆਉਂਦੀ ਦੌਣ ਤੇ ਬੈਠ ਗਈ, ਤੂੰ ਆਰਾਮ ਨਾਲ ਇੱਧਰ ਆ ਕੇ ਬੈਠ। ਚੱਲ ਮੇਰਾ ਪੁੱਤ।
ਉਹ ਮੈਂ ਤਾਂ ਉੱਧਰ ਬਹਿ ਜੰਨੀ ਆ, ਪਰ ਮੈਨੂੰ ਲੱਗਦਾ ਨਾ ਮੰਮੀ, ਤੂੰ ਆਪਦੀ ਸਿਹਤ ਦਾ ਜਮਾ ਧਿਆਨ ਨਹੀਂ ਰੱਖਦੀ ਆ। ਤੇਰੀ ਨਿਗਾਹ ਇੰਨੀ ਘਟ ਗਈ ਆ, ਕਿਸੇ ਡਾਕਟਰ ਨੂੰ ਨਹੀਂ ਦਿਖਾਇਆ?
ਦਿਖਾਇਆ ਸੀ ਪੁੱਤ, ਡਾਕਟਰਾਂ ਨੂੰ ਤਾਂ ਇੱਕ ਛੱਡ ਦੋ ਤਿੰਨ ਨੂੰ ਵਧੀਆ ਨੂੰ ਦਿਖਾ ਲਿਆ, ਪਰ ਉਹ ਕਹਿੰਦੇ ਮੋਤੀਆ ਉਤਰਿਆ ਆ, ਹੁਣ ਆਪਰੇਸ਼ਨ ਹੋਊਗਾ।
ਤਾਂ ਫਿਰ ਕਰਵਾਉਂਦੇ ਕਿਉਂ ਨਹੀਂ?
ਕਰਵਾਈਏ ਤਾਂ ਤਾਂ ਜੇ ਪੱਲੇ ਰੁੱਗ ਭਰ ਕੇ ਨੋਟਾਂ ਦਾ ਹੋਵੇ। 20-25 ਹਜ਼ਾਰ ਬੋਲਦੇ ਨੇ ਆਪਰੇਸ਼ਨ ਨੂੰ।
ਨਾ ਕੀ ਗੱਲ ਭਾਬੀ, ਆ ਹੁਣ ਤੁਸੀਂ ਇੰਨੇ ਜੋਗੇ ਵੀ ਹੈ ਨਹੀਂਗੇ ਵੀ ਮਾਂ ਦਾ ਆਪਰੇਸ਼ਨ ਕਰਾ ਸਕੋ? ਹੁਣ ਤਾਂ ਵੀਰੇ ਦਾ ਭਲਾ ਕੰਮ ਵੀ ਸੈੱਟ ਵਾ, ਵਧੀਆ ਚਾਰ ਪੈਸੇ ਆਉਂਦੇ ਨੇ।
ਸਭ ਨੂੰ ਪੈਸੇ ਆਂਦੇ ਤਾਂ ਦਿੰਦੇ ਆ, ਪਰ ਖਰਚਾ ਨਹੀਂ ਦਿਖਦਾ। ਘਰ ਕਿੰਨਾ ਖਰਚਾ ਹੁੰਦਾ, ਰਾਸ਼ਨ ਪਾਣੀ ਲੈ ਕੇ ਆਣਾ ਹੁੰਦਾ, 100 ਚੀਜ਼ਾਂ ਲੈ ਕੇ ਆਣੀਆਂ ਹੁੰਦੀਆਂ ਨੇ। ਪਹਿਲਾਂ ਤਾਂ ਜਵਾਕਾਂ ਦੇ ਦਾਖਲੇ ਤੇ ਫੀਸਾਂ ਨਹੀਂ ਮਾਣ। ਨਾਲੇ ਪਿਛਲੇ ਸਾਲ ਮੰਮੀ ਦੀ ਬਾਂਹ ਤੇ ਕਿੰਨੇ ਪੈਸੇ ਲੱਗ ਗਏ, ਪਤਾ ਤੁਹਾਨੂੰ ਇਸ ਗੱਲ ਦਾ?
ਪਰ ਉਹ ਬਿੱਲ ਤਾਂ ਮੰਮੀ ਨੇ ਸਾਰਾ ਆਪ ਹੀ ਭਰਿਆ ਸੀ।
ਨਾ ਕੱਲਾ ਬਿੱਲ ਹੀ ਭਰਿਆ ਸੀ, ਜਿਹੜੇ ਉੱਪਰਲੇ ਖਰਚੇ ਆ ਉਹ ਕਿੰਨੇ ਕੀਤੇ? ਬਾਕੀ ਜਦ ਕੋਈ ਆਂਦਾ ਆ, ਮਾਤਾ ਦਾ ਪਤਾ ਲੈਣ ਆਂਦਾ, ਕਦੀ ਚਾਹ ਬਣਾਓ, ਕਦੀ ਕੁਝ ਕਰੋ, ਉਹ ਸਾਰੇ ਖਰਚੇ ਵੀ ਤਾਂ ਅਸੀਂ ਕੀਤੇ। ਇੱਕ ਤਾਂ ਮਾਤਾ ਦੀ ਸੇਵਾ ਕਰ ਕਰਕੇ ਮੇਰੀ ਤਾਂ ਟੂਈ ਦੁੱਬਰ ਹੋ ਗਈ।
ਨਾ ਬਹੂ, ਤੂੰ ਐ ਬੋਲਣ ਲੱਗੀ ਆ, ਸੱਟ ਮੈਂ ਕਿਤੇ ਸ਼ੌਂਕ ਨੂੰ ਲਵਾਈ ਸੀ? ਦੇਹਲੀ ਉੱਤਰ ਜਦੋਂ ਮੈਂ ਗਿਰ ਗਈ, ਪੈਰ ਤਿਲਕ ਗਿਆ, ਸੱਟ ਲੱਗ ਗਈ। ਹੁਣ ਬਸਦੇ ਘਰਾਂ ਦੇ ਵਿੱਚ ਪ੍ਰਾਹੁਣੇ ਆਉਂਦੇ ਹੀ ਹੁੰਦੇ ਨੇ। ਤੂੰ ਤਾਂ ਚਾਹ ਪਾਣੀ ਦਿੰਦੀ ਹੋ ਰੋਨੀਆਂ। ਸਾਡੇ ਵੇਲੇ ਤਾਂ ਰੋਟੀਆਂ ਖਵਾ ਕੇ ਦੋਰੀਦੇ ਸੀ, 20-20 ਟੱਬਰਾਂ ਨੂੰ ਪਾਲਦੀਆਂ ਰਹੀਆਂ ਵਾ। ਅਸੀਂ ਤਾਂ ਕਦੇ ਨਹੀਂ ਸੀ ਕਿਸੇ ਦੇ ਮੂਹਰੇ ਬੋਲੀਆਂ। ਤੇਰੀ ਕਿੱਡੀ ਗਿੱਠ ਦੀ ਲੁਤਰੋਂ ਲੱਗੀ ਹੋਈ ਆ।
ਮੰਮੀ, ਤੂੰ ਚੁੱਪ ਕਰ।
ਨਾ ਭਾਬੀ, ਹੁਣ ਕਿਹੜਾ ਮੋਤੀਏ ਦੇ ਆਪਰੇਸ਼ਨ ਤੇ ਇੰਨੇ ਪੈਸੇ ਲੱਗਦੇ ਨੇ? ਨਾਲੇ ਥਾਂ ਥਾਂ ਤਾਂ ਫ੍ਰੀ ਕੈਂਪ ਲੱਗਦੇ ਨੇ, ਉੱਥੋਂ ਪਤਾ ਕਰ ਲੈਣਾ ਸੀ।
ਨਾ ਨਾ ਦੀਦੀ, ਫ੍ਰੀ ਕੈਂਪ 'ਚ ਤਾਂ ਮੀਲ ਮੀਲ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ, ਕਿਹੜਾ 4-5 ਘੰਟੇ ਖੜਿਆ ਰਵੇ ਉੱਥੇ? ਨਾਲੇ ਮੇਰੀ ਗੱਲ ਸੁਣੋ, ਬੰਦੇ ਦਾ ਕੋਈ ਸਟੈਂਡਰਡ ਨਹੀਂ ਹੁੰਦਾ।
ਆਹੋ, ਗੱਲ ਤਾਂ ਤੇਰੀ ਵੀ ਸਹੀ ਆ, ਬੰਦੇ ਨੂੰ ਆਪਣਾ ਸਟੈਂਡਰਡ ਦੇਖਣਾ ਚਾਹੀਦਾ। ਕੰਮਾਂ ਦਾ ਕੀ ਆ, ਕੰਮ ਤਾਂ ਹੁੰਦੇ ਹੀ ਰਹਿੰਦੇ ਨੇ।
ਨਾ ਪੁੱਤ, ਤੂੰ ਕਿਉਂ ਫਿਕਰ ਕਰਦੀ ਆ? ਜਦ ਹੱਥ ਸੌਖਾ ਹੋ ਜੂ ਆਪਾਂ ਉਦੋਂ ਆਪਰੇਸ਼ਨ ਕਰਾ ਲਾਂਗੇ, ਜ਼ਰੂਰੀ ਤਾਂ ਨਹੀਂ ਆਪਾਂ ਹੁਣੇ ਹੀ ਕਰਾਉਣਾ। ਨਾ ਗੱਲਾਂ ਗੱਲਾਂ ਦੇ ਵਿੱਚ ਤੁਸੀਂ ਰੋਟੀ ਨੂੰ ਕਵੇਲਾ ਨਾ ਕਰ ਲਿਓ, ਕੁੜੀ ਆਈ ਹੋਈ ਆ। ਚੱਲ ਪੁੱਤ, ਤੂੰ ਰੋਟੀ ਬਣਾ, ਜਦ ਤੱਕ ਅਸੀਂ ਮਾਵਾਂ ਧੀਆਂ ਢਿੱਡ ਫੋਲ ਲਈਏ। ਉੱਠ।
ਤੇ ਰਸੋਈ ਦੇ ਵਿੱਚ ਹੀ ਵਾੜੀ ਰੱਖਦੇ ਆ ਮੈਨੂੰ, ਕੰਮ ਕਾਰ ਹੈ ਨਹੀਂ ਕੋਈ, ਮਰੀ ਜਾਓ।
ਨਾ ਹੁਣ ਤੂੰ ਵੀ ਚੱਲੀ ਅੰਦਰ ਨੂੰ, ਤੂੰ ਕਿੱਥੇ ਚੱਲੀ?
ਉਹ ਮੰਮੀ, ਅੱਜ ਕੱਲ ਤਾਂ ਭਾਬੀਆਂ ਤੋਂ ਡਰ ਕੇ ਚੱਲਣ ਦਾ ਜ਼ਮਾਨਾ ਆ, ਮੈਂ ਨਾਲ ਕਰਾਉਣੀ ਆ ਰੋਟੀ ਟੁੱਕ।
ਹੋਰ ਮੰਮੀ, ਕੀ ਹਾਲ ਹੈ?
ਠੀਕ ਹੈ ਪੁੱਤ। ਨਾ ਗੈਬੀ ਬਹੂ, ਪ੍ਰਾਹੁਣਾ ਆਇਆ, ਆ ਜਾ ਭਾਈ, ਪਾਣੀ ਧਾਣੀ ਪੁੱਛੋ ਕੁਛ। ਪੁੱਤ, ਤੂੰ ਇੱਥੇ ਆ ਕੇ ਬੈਠ।
ਨਾ ਕੋਈ ਨਹੀਂ, ਮੈਂ ਠੀਕ ਹਾਂ ਇੱਥੇ, ਕੋਈ ਨੀ।
ਨਾ ਮੰਜੇ ਦੀ ਦੌੜ ਤੇ ਨਹੀਂ ਬੈਠਣਾ, ਇੱਥੇ ਆ, ਇੱਥੇ ਆ।
ਉਹ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਆ ਜਾ, ਆ ਜਾ ਪੁੱਤ, ਇੱਥੇ ਬੈਠ, ਆਰਾਮ ਨਾਲ ਠੀਕ ਹੋ ਕੇ ਬੈਠ। ਪ੍ਰਾਹੁਣਾ ਕਦੋਂ ਦਾ ਆਇਆ?
ਉਹ ਕੋਈ ਨਹੀਂ, ਆ ਜਾਂਦੀਆਂ ਨੇ, ਬਸ ਮੇਰੇ ਕੋਲ ਵੀ ਨਾ ਟਾਈਮ ਇੰਨਾ ਕੁ ਹੀ ਹੈ।
ਨਾ ਨਾ ਮੰਮੀ, ਚਾਹ ਨਹੀਂ ਪੀਣੀ ਇਹਨਾਂ ਨੇ। ਆ ਘਰੋਂ ਖੁਸ਼ੂ ਤੇ ਸਨਮ ਦਾ ਫੋਨ ਆ ਗਿਆ, ਬਾਸੀਆਂ ਵਾਲੀਆਂ ਮਾਮੀਆਂ ਆਈਆਂ ਨੇ, ਚਲੋ ਆਪਾਂ ਪਹਿਲਾਂ ਚੱਲੀਏ।
ਚਲੋ ਠੀਕ ਹੈ, ਚਲੋ ਚਲੋ।
ਚੰਗਾ ਮੰਮੀ।
ਨਾ ਆ ਕੀ ਗੱਲ ਹੋਈ?
ਬਸ ਬਸ ਬਸ, ਫੇਰ ਆਉਂਗੀ ਕਿਸੇ ਦਿਨ, ਹੁਣ ਘਰੋਂ ਫੋਨ ਆ ਗਿਆ।
ਕੋਈ ਨਹੀਂ, ਕੋਈ ਨਹੀਂ। ਉਹ ਤੈਨੂੰ ਕੀ ਹੋ ਗਿਆ? ਹੁਣ ਤਾਂ ਤੂੰ ਆਪਦੀ ਮੰਮੀ ਨੂੰ ਮਿਲ ਵੀ ਆਈ, ਮੈਂ ਤਾਂ ਹਾਲੇ ਵੀ ਅਪਸੈਟ ਜੀ ਲੱਗੀ ਜਾਨੀ ਆ।
ਮੈਨੂੰ ਨਾ ਮੰਮੀ ਕੇ ਘਰੇ ਕੁਛ ਠੀਕ ਨਹੀਂ ਲੱਗਿਆ ਅੱਜ। ਜਿੱਦਾਂ ਨਾ ਭਾਬੀ ਤਾੜ-ਤਾੜ ਮੈਨੂੰ ਜਵਾਬ ਦਿੰਦੀ ਸੀ, ਮੈਨੂੰ ਐਂ ਲੱਗਦਾ ਜਿਵੇਂ ਉਹ ਮੰਮੀ ਦੇ ਅੱਖਾਂ ਦਾ ਆਪਰੇਸ਼ਨ ਕਰਾਉਣ ਦੇ ਹੱਕ 'ਚ ਹੀ ਨਹੀਂ ਹੁੰਦੀ।
ਓਏ ਆਪਾਂ ਨੂੰ ਉਹਨਾਂ ਦੇ ਘਰ ਦੇ ਸਹੀ ਹਾਲਾਤਾਂ ਬਾਰੇ ਥੋੜੀ ਪਤਾ, ਹੋ ਸਕਦਾ ਵਿਚਾਰੇ ਸੱਚੀ ਹੋਈ ਇੰਨੇ ਟੈਟ ਹੋਣ ਤੇ ਉਹ ਜਾਇਜ਼ ਹੀ ਕਲਪਦੀ ਹੋਵੇ।
ਪਹਿਲਾਂ ਤਾਂ ਮੈਂ ਉੱਥੇ ਬੈਠੇ-ਬੈਠੇ ਸੋਚਿਆ ਵੀ ਮੰਮੀ ਨੂੰ ਪੈਸੇ ਦੇ ਕੇ ਮੰਮੀ ਦੀ ਮਦਦ ਕਰ ਦੇਵਾਂ। ਫਿਰ ਮੈਂ ਸੋਚਿਆ ਚਲੋ ਛੱਡੋ, ਐਵੇਂ ਪੇਕਿਆਂ ਤੇ ਪੈਸੇ ਲਟਾਉਂਦਾ ਬੰਦਾ ਚੰਗਾ ਥੋੜੀ ਲੱਗਦਾ, ਆਪਣੇ ਘਰ ਨੂੰ ਹੀ ਸਿਆਣਾ ਹੋਈਏ।
ਹੈਂ, ਮੰਮੀ ਦਾ ਫੋਨ? ਹਲੇ ਹੁਣੇ ਤਾਂ ਮੈਂ ਮਿਲ ਕੇ ਆਈ ਆ। ਹੈਲੋ ਮੰਮੀ, ਕੀ ਗੱਲ ਹੋ ਗਈ? ਸੁੱਖ ਹੈ? ਹੁਣੇ ਤਾਂ ਅਸੀਂ ਹਲੇ ਆ ਕੇ ਘਰੇ ਪੈਰ ਪਾਇਆ।
ਨਾ ਧੀਏ, ਤੂੰ ਕਿਉਂ ਆਪਣੀ ਮਾਂ ਦੇ ਸਿਰ ਭਾਰ ਚੜਾਉਣ ਲੱਗੀ ਹੋਈ ਆ?
ਪਰ ਮੰਮੀ, ਮੈਂ ਕੀ ਕੀਤਾ?
ਨਾ ਸਭ ਕੁਝ ਕਰਕੇ ਹਲੇ ਵੀ ਕਹੀ ਜਾਨੀ ਆ ਮੈਂ ਕੀ ਕੀਤਾ। ਮੇਰੀ ਅੱਖ ਦੇ ਆਪਰੇਸ਼ਨ ਦੇ ਲਈ ਰਾਮਗੜੀਆ ਕਾਲਜ ਦੇ ਰਣਜੋਤ ਸਿੰਘ ਦੀ ਪਰਚੀ ਤੇ 25,000 ਰੁਪਈਆ ਤੂੰ ਮੇਰੇ ਸਿਰਹਾਣੇ ਥੱਲੇ ਰੱਖ ਗਈ, ਹਲੇ ਕਹਿਨੀ ਆ ਤੂੰ ਮੈਂ ਕੀ ਕੀਤਾ। ਪੁੱਤ, ਰੱਬ ਤੇਰੇ ਵਰਗੀ ਧੀ ਨਾ ਸਾਰਿਆਂ ਨੂੰ ਦੇਵੇ, ਜਿਹੜੀ ਬਿਨਾਂ ਕਹੇ ਆਪਣੀ ਮਾਂ ਦਾ ਇੰਨਾ ਦੁੱਖ ਸਮਝ ਗਈ। ਪੁੱਤ, ਅਸੀਂ ਨਾ ਧੀ ਵਾਲੇ ਆ, ਤੇਰੇ ਪੈਸੇ ਰੱਖਦੇ ਨਹੀਂ, ਥੋੜੇ ਥੋੜੇ ਕਰਕੇ ਮੋੜ ਦਾਂਗੇ।
ਠੀਕ ਆ ਮੰਮੀ, ਮੈਨੂੰ ਪਤਾ ਵੀ ਇਹ ਪੈਸੇ ਕਿਹਨੇ ਰੱਖੇ ਆ।
ਨਾ ਗੈਵੀ, ਆ ਜਾਓ ਭਾਈ, ਤੁਸੀਂ ਤਾਂ ਅੰਦਰ ਹੀ ਵੜ ਕੇ ਬੈਠ ਗਈਆਂ। ਪ੍ਰਾਹੁਣਾ ਕਦੋਂ ਦਾ ਆਇਆ?
ਕੋਈ ਨਹੀਂ, ਆ ਜਾਂਦੀਆਂ ਨੇ, ਬਸ ਮੇਰੇ ਕੋਲ ਵੀ ਨਾ ਟਾਈਮ ਇੰਨਾ ਕੁ ਹੀ ਆ।
ਮੇਰਾ ਬੜਾ ਜੀ ਕਰਦਾ ਸੀ ਵੀ ਮੈਂ ਆਪਣੀ ਮੰਮੀ ਦੀ ਮਦਦ ਕਰਾਂ, ਪਰ ਇਹ ਸੋਚ ਕੇ ਤੁਹਾਨੂੰ ਕਹਿਣ ਦੀ ਹਿੰਮਤ ਨਹੀਂ ਪਈ ਵੀ ਤੁਸੀਂ ਇਹ ਸੋਚੋਗੇ ਵੀ ਇਹ ਪੈਸੇ ਆਪਦੇ ਪੇਕਿਆਂ ਤੇ ਲੁਟਾਈ ਜਾਂਦੀਆਂ। ਜਿਹੜਾ ਤੁਸੀਂ ਮੇਰੀ ਮੰਮੀ ਦੀਆਂ ਅੱਖਾਂ ਦੇ ਆਪਰੇਸ਼ਨ ਵਾਸਤੇ ਪੈਸੇ ਦਿੱਤੇ ਆ ਨਾ, ਮੈਂ ਤੁਹਾਡਾ ਇਹ ਅਹਿਸਾਨ ਕਿਵੇਂ ਚੁਕਾਉਂਗੀ?
ਰਹੀ ਨਾ ਕਮਲੀ ਦੀ ਕਮਲੀ। ਉਹ ਭਲੀਏ ਲੋਕੇ, ਉਹ ਜੀਵਨ ਸਾਥੀ ਕਦੇ ਇੱਕ ਦੂਜੇ ਤੇ ਅਹਿਸਾਨ ਨਹੀਂ ਕਰਦੇ, ਉਹ ਤਾਂ ਔਖੇ ਸੌਖੇ ਟਾਈਮ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ।
ਪਰ ਜੇ ਇੱਧਰ ਮੰਮੀ ਨੂੰ ਪਤਾ ਲੱਗ ਗਿਆ, ਉਹ ਤਾਂ ਫਿਰ ਬਹੁਤ ਗੁੱਸੇ ਹੋਣਗੇ।
ਓਏ ਉਹ ਤੂੰ ਫਿਕਰ ਨਾ ਕਰ, ਬੇਬੇ ਨਹੀਂ ਤਾਂ ਮੈਨੂੰ।
ਮੇਰੀ ਗੱਲ ਸੁਣ ਪੁੱਤ, ਤੁਸੀਂ ਚੱਲੇ ਤਾਂ ਹੈਗੇ ਹੋ ਪੁੱਤ, ਪਰ ਇੱਕ ਗੱਲ ਮੇਰੀ ਨਾ ਧਿਆਨ ਨਾਲ ਸੁਣ ਲਾ। ਧੀ ਦੇ ਮਾਪੇ ਨਾ ਧੀ ਦੇ ਕੇ ਪੁੱਤ ਲੈਂਦੇ ਨੇ ਪੁੱਤ। ਜਿਹੋ ਜੀ ਮੈਂ ਤੇਰੀ ਮਾਂ ਆ ਨਾ ਪੁੱਤ, ਉਹੋ ਜੀ ਗੈਵੀ ਦੀ ਮੰਮੀ ਵੀ ਤੇਰੀ ਮਾਂ ਆ। ਉਹਦੀ ਭਾਬੀ ਨੇ ਨਾ ਗੱਲਾਂ ਗੱਲਾਂ 'ਚ ਇਸ਼ਾਰਾ ਕਰਤਾ ਬਈ ਉਹਦੀ ਮੰਮੀ ਦੇ ਅੱਖਾਂ ਦਾ ਇਲਾਜ ਕਰਾਉਣਾ ਆ, ਤੇ ਉਹਨਾਂ ਦੀ ਗੁੰਜਾਇਸ਼ ਮੈਨੂੰ ਲੱਗਦਾ ਲੱਗਦੀ ਨਹੀਂਗੀ। ਜੇ ਉਹਨਾਂ ਨੂੰ ਪੈਸੇ ਧੇਲੇ ਦੀ ਲੋੜ ਹੋਈ ਨਾ, ਐਵੇਂ ਆਪਣੀ ਜੇਬ ਨੂੰ ਗੱਠ ਨਾ ਮਾਰੀ ਪੁੱਤ ਤੂੰ। ਰਿਸ਼ਤੇਦਾਰੀ ਦਾ ਤਾਂ ਇਹ ਮਤਲਬ ਹੁੰਦਾ ਆਪਣੇ ਭੈਣ ਭਾਈ ਦੇ ਔਖੇ ਸੌਖੇ ਟਾਈਮ ਤੇ ਉਹਨਾਂ ਦੇ ਨਾਲ ਖੜਨਾ।
ਕਿ ਮਾਂ ਤੂੰ ਸੱਚਮੁੱਚ ਰਾਣੀ
ਮੈਂ ਤਾਂ ਰੱਬ ਅੱਗੇ ਅਰਦਾਸ ਕਰਦੀ ਆਂ ਵੀ ਇਹੋ ਜਿਹੇ ਨੇਕ ਦਿਲ ਸਹੁਰੇ ਰੱਬ ਸਾਰੀਆਂ ਧੀਆਂ ਨੂੰ ਦੇਵੇ।
ਮਾਂ ਤੂੰ ਸੱਚਮੁੱਚ ਰਾਣੀ ਮਾਂ।